ਕੌਣ ਕਹਿੰਦਾ ਹੈ ਮਰਿਆ ਮਗਰ ਮਰਿਆ ਨਹੀਂ ਜਾਂਦਾ? Firozepur ਦੇ ਪਿੰਡ ਕੁੱਲਗੜ੍ਹੀ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਪੂਰੇ ਪੰਜਾਬ ਨੂੰ ਰਵਾ ਕੇ ਰੱਖ ਦਿੱਤਾ ਹੈ। ਦੋ ਭਰਾਵਾਂ ਦੇ ਪਿਆਰ ਦੀ ਇਹ ਮਿਸਾਲ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਐਤਵਾਰ ਸਵੇਰੇ ਅੱਠ ਵਜੇ ਇਕਹੱਤਰ ਸਾਲਾ ਰਾਜਵੰਤ ਸਿੰਘ ਸੰਧੂ ਦੀ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਪਰਿਵਾਰ ਅਜੇ ਇਸ ਸਦਮੇ ਵਿੱਚੋਂ ਉਭਰਿਆ ਵੀ ਨਹੀਂ ਸੀ ਕਿ ਦੁਪਹਿਰ ਵੇਲੇ ਵੱਡੇ ਭਰਾ ਦਾ ਸੰਸਕਾਰ ਕਰਕੇ ਘਰ ਪਰਤੇ ਉਣੱਤਰ ਸਾਲਾ ਛੋਟੇ ਭਰਾ ਭਗਵੰਤ ਸਿੰਘ ਨੂੰ ਵੀ ਆਪਣੇ ਵੀਰ ਦਾ ਵਿਛੋੜਾ ਅਸਹਿ ਹੋ ਗਿਆ। ਸਿਰਫ ਸੱਤ ਘੰਟਿਆਂ ਦੇ ਫਰਕ ਨਾਲ ਉਸੇ ਕਮਰੇ ਵਿੱਚ ਅਤੇ ਉਸੇ ਬੈੱਡ ਤੇ ਛੋਟੇ ਭਰਾ ਨੇ ਵੀ ਦਮ ਤੋੜ ਦਿੱਤਾ। ਇੱਕੋ ਘਰ ਵਿੱਚੋਂ ਉੱਠੀਆਂ ਦੋ ਅਰਥੀਆਂ ਨੇ ਨਾ ਸਿਰਫ ਪਰਿਵਾਰ ਸਗੋਂ ਪੂਰੇ ਪਿੰਡ ਦੀਆਂ ਅੱਖਾਂ ਨਮ ਕਰ ਦਿੱਤੀਆਂ। ਇਹ ਮੌਤ ਨਹੀਂ ਸਗੋਂ ਦੋ ਰੂਹਾਂ ਦਾ ਉਹ ਅਟੁੱਟ ਰਿਸ਼ਤਾ ਹੈ ਜੋ ਮੌਤ ਤੋਂ ਬਾਅਦ ਵੀ ਜੁਦਾ ਨਾ ਹੋ ਸਕਿਆ। ਕੁਦਰਤ ਦਾ ਇਹ ਕਹਿਰ ਦੇਖ ਕੇ ਹਰ ਕੋਈ ਇਹੀ ਕਹਿ ਰਿਹਾ ਹੈ, ਜਿਉਂਦੇ ਵੀ ਇਕੱਠੇ ਸੀ ਤੇ ਤੁਰ ਵੀ ਇਕੱਠੇ ਗਏ।
ਸਾਡਾ ਪਿੰਡ ਜੀ ਕੁੱਲਗੜ੍ਹੀ ਹੈ ਜੀ। ਜਿਹਨੇ ਡੈਥ ਸੁਬਾਹ ਮਾਰਨਿੰਗ 'ਚ ਹੋਈ ਸੀ, ਉਹ ਮੇਰੇ ਤਾਇਆ ਜੀ ਲੱਗਦੇ ਆ। ਉਹਨਾਂ ਨਾਲ ਰਜਵੰਤ ਸਿੰਘ ਸੀਗਾ ਤੇ ਉਹਨਾਂ ਦੇ ਬਾਈਪਾਸ ਸਰਜਰੀ ਹੋਈ ਸੀ। ਉਹਨਾਂ ਦੀ ਕਾਫੀ ਵੀਕਨੈਸ ਸੀ ਤੇ ਉਹ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਸੀਗੀ। ਉਹਨਾਂ ਡੈਥ ਤੋਂ ਤਕਰੀਬਨ ਤਿੰਨ ਸੱਤ ਘੰਟੇ ਬਾਅਦ ਮੇਰੇ ਡੈਡੀ ਜੀ ਭਗਵੰਤ ਸਿੰਘ, ਉਹ ਉਹਨਾਂ ਕੋਲੇ ਬੈਠੇ ਰਹੇ ਉੱਥੇ, ਪਰ ਉਹਨਾਂ ਦੇ ਸੰਸਕਾਰ ਲਈ ਜਦੋਂ ਉਹਨੂੰ ਲੈ ਕੇ ਗਏ ਪਿੰਡ ਵਾਲੇ, ਜਦੋਂ ਵਾਪਸ ਆਏ ਆ ਤਕਰੀਬਨ ਅੱਠ ਤੋਂ ਸੱਤ, ਤਿੰਨ ਸੱਤ ਘੰਟਿਆਂ ਦੇ ਵਿੱਚ ਵਿੱਚ ਡੈਡੀ ਜੀ ਵੀ ਉਹਨਾਂ ਦੇ ਪਿੱਛੇ ਹੀ ਉਸੇ ਸੇਮ ਸਾਇਲੈਂਟ ਅਟੈਕ ਆਇਆ ਉਹਨਾਂ ਨੂੰ ਵੀ, ਉਹ ਵੀ ਉਹਨਾਂ ਦੇ ਪਿੱਛੇ ਹੀ ਚਲੇ ਗਏ।
ਇਹ ਦੋਵੇਂ ਸੱਕੇ ਭਰਾ ਸੀ ਔਰ ਇੱਕੋ ਦਿਨ ਹੀ ਇਹਨਾਂ ਦੀ ਡੈਥ?
ਪਿਆਰ ਤਾਂ ਬਹੁਤ ਸੀ ਇਹਨਾਂ ਦਾ ਜੀ। ਜਦੋਂ ਤਾਇਆ ਜੀ ਦੀ ਸਰਜਰੀ ਹੋਈ, ਬਾਈਪਾਸ ਸਰਜਰੀ ਹੋਈ, ਕਾਫੀ ਸਾਲ ਹੋ ਗਏ ਆ, ਤਕਰੀਬਨ ਦੋ ਹਜ਼ਾਰ ਪੰਦਰਾਂ 'ਚ ਹੋਈ ਆ। ਉਹ ਛੋਟੇ ਨੂੰ ਆਮ ਹੀ ਕਹਿੰਦੇ ਹੁੰਦੇ ਸੀ ਵੀ ਮੇਰੀ ਸਰਜਰੀ ਹੋਈ ਹੈ, ਮੇਰੀ ਮੈਡੀਸਨ ਵਗੈਰਾ ਚੱਲਦੀ, ਤੂੰ ਆਪਦੇ ਸਿਹਤ ਦਾ ਖਿਆਲ ਰੱਖਿਆ ਕਰ। ਤੇ ਉਹ ਚਾਹੇ ਹਾਸੇ 'ਚ ਕਹਿੰਦੇ ਸੀ, ਜਿਵੇਂ ਮਰਜ਼ੀ ਕਹਿੰਦੇ ਸੀ, ਪਰ ਉਹ ਕਹਿੰਦੇ ਸੀ ਸਾਡੀ ਭਾਈ ਤੂੰ ਜੇ ਚਲਾ ਗਿਆ ਤੇ ਪਿੱਛੇ ਆਊਂਗਾ। ਇਹ ਜੀ ਦੋ ਨੌ ਨੌ ਤਰੀਕ ਨੂੰ ਹੋਈ ਆ ਸੋਮਵਾਰ ਜੀ। ਸੁਬਾਹ ਉਹਨਾਂ ਦੇ ਅੱਠ ਸਵਾ ਅੱਠ ਦੇ ਕਰੀਬ ਡੈਥ ਹੁੰਦੀ ਤਾਇਆ ਜੀ ਦੀ ਤੇ ਡੈਡੀ ਜੀ ਦੀ ਡੈਥ ਹੁੰਦੀ ਆ ਨੀਅਰ ਅਬਾਊਟ ਤਿੰਨ ਸਵਾ ਤਿੰਨ ਦੇ ਕਰੀਬ।
ਪਹਿਲਾਂ ਕਹਿੰਦੇ ਵੀ ਹੁੰਦੇ ਸੀਗੇ ਆਪਣੇ ਬ੍ਰਦਰ ਨੂੰ?
ਹਾਂਜੀ, ਉਹ ਆਮ ਹੀ ਕਹਿ ਦਿੰਦੇ ਸੀ ਹਾਸੇ ਨਾਲ ਇਹ ਬਾਈ ਤੂੰ ਚਲਾ ਗਿਆ ਤੇਰੇ ਪਿੱਛੇ ਹੀ ਆਊਂਗਾ ਮੈਂ। ਅਸੀਂ ਹਾਸੇ 'ਚ ਗੱਲ ਪਾ ਲੈਂਦੇ ਹੁੰਦੇ ਸੀ ਵੀ ਐਂ ਥੋੜ੍ਹਾ ਮਰਿਆ ਮਗਰ ਮਰਿਆ ਜਾਂਦਾ। ਇਹ ਤਾਇਆ ਜੀ ਵੀ ਆਮ ਕਹਿੰਦੇ ਹੁੰਦੇ ਸੀ ਵੀ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ, ਪਰ ਹੁਣ ਲੱਗਦਾ ਜੀ ਉਹਨਾਂ ਨੇ ਸੱਚ ਸਾਬਤ ਕਰਤਾ।
ਤੁਸੀਂ ਕੀ ਲੱਗਦੇ ਉਹਨਾਂ ਨੂੰ?
ਮੈਂ ਜੀ ਤਾਇਆ ਜੀ ਰਜਵੰਤ ਸਿੰਘ ਮੇਰੇ ਤਾਇਆ ਜੀ ਆ ਤੇ ਭਗਵੰਤ ਸਿੰਘ ਮੇਰੇ ਫਾਦਰ ਸਾਹਿਬ ਹੈ।
ਪਰ ਰੂਹ ਨੂੰ ਰੂਹ ਲੈ ਗਈ ਕਹਿ ਸਕਦੇ ਹਾਂ।
ਹਾਂਜੀ, ਕਹਿ ਸਕਦੇ ਹਾਂ ਜੀ। ਐਗਜ਼ਾਮਪਲ ਸੈੱਟ ਹੋ ਗਈ, ਜਿਵੇਂ ਕਹਿੰਦੇ ਨੇ ਵੀ ਆਪਾਂ ਕਹਿੰਦੇ ਨਾ ਮਰਿਆ ਮਗਰ ਮਰਿਆ ਨਹੀਂ ਜਾਂਦਾ, ਉਹਨਾਂ ਨੇ ਇਹ ਸਾਬਤ ਕਰਤਾ ਨਹੀਂ, ਜਦੋਂ ਮੋਹ ਹੋਣ ਮੋਹ ਦੀਆਂ ਤੰਦਾਂ ਖਿੱਚ ਕੇ ਲੈ ਜਾਂਦੀਆਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਜੀ ਹੈ ਜੀ।
ਮੇਰੇ ਫਾਦਰ ਜੀ ਦਾ ਨਾਮ ਰਜਵੰਤ ਸਿੰਘ ਸੀ। ਉਹਨਾਂ ਦੀ ਡੈਥ ਸੁਬਾਹ ਤਕਰੀਬਨ ਸਵਾ ਅੱਠ, ਸਾਢੇ ਅੱਠ ਹੁੰਦੀ ਹੈ ਤੇ ਜਦੋਂ ਅਸੀਂ ਸੰਸਕਾਰ ਟਾਈਮ ਆਪਣੇ ਫਾਦਰ ਨੂੰ ਲੈ ਕੇ ਜਾ ਰਹੇ ਹਾਂ, ਜਦੋਂ ਵਾਪਸ ਆਉਂਦੇ ਹਾਂ ਤੇ ਮੇਰੇ ਚਾਚਾ ਜੀ ਸਰਦਾਰ ਭਗਵੰਤ ਸਿੰਘ, ਉਹਨਾਂ ਦੀ ਡੈਥ ਤਕਰੀਬਨ ਤਿੰਨ ਸਵਾ ਤਿੰਨ ਇੱਥੇ ਕੁ ਹੁੰਦੀ ਹੈ ਜੀ। ਦੋਨਾਂ ਭਰਾਵਾਂ ਦਾ ਪਿਆਰ ਬਹੁਤ ਜ਼ਿਆਦਾ ਸੀ। ਇੱਕ ਦੂਜੇ ਨੂੰ ਤਕਰੀਬਨ ਰੋਜ਼ ਹੀ ਇੱਕ ਦੂਜੇ ਕੋਲ ਆਉਂਦੇ ਜਾਂਦੇ ਸੀ। ਇਹ ਨਹੀਂ ਕੋਈ ਦਿਨ ਇਹੋ ਜਿਹਾ ਨਹੀਂ ਜਿਸ ਜਿਸ ਦਿਨ ਉਹ ਆਪਸ ਵਿੱਚ ਮਿਲੇ ਨਾ ਹੋਣ। ਤੇ ਇਹ ਉਹ ਤਕਰੀਬਨ ਇੱਕ ਦੂਜੇ ਨੂੰ, ਮੇਰਾ ਚਾਚਾ ਜੀ ਨੂੰ, ਚਾਚਾ ਜੀ ਮੇਰੇ ਡੈਡੀ ਜੀ ਨੂੰ ਕਹਿੰਦੇ ਹੁੰਦੇ ਸੀ, ਜੇ ਤੁਸੀਂ ਗਏ ਤਾਂ ਮੈਂ ਮਗਰੇ ਤੁਹਾਡੇ ਮੈਂ ਹੀ ਆਉਣਾ ਹੈ। ਹਾਂਜੀ, ਉਹ ਜਦੋਂ ਅਸੀਂ ਸਰਕਾਰ ਟਾਈਮ ਚਲੇ ਗਏ ਹਾਂ, ਵਾਪਸ ਜਦੋਂ ਆਏ ਹਾਂ, ਕੁਝ ਰਿਸ਼ਤੇਦਾਰ ਘਰੇ ਆ ਗਿਆ, ਉਹਨਾਂ ਨੂੰ ਕਹਿੰਦੇ ਮੈਨੂੰ ਅੰਦਰ ਉਸੇ ਬੈੱਡ 'ਤੇ ਲਟਾ ਦਿਓ, ਤੇ ਜਦੋਂ ਉਸ ਬੈੱਡ 'ਤੇ ਗਏ, ਉਸੇ ਬੈੱਡ 'ਤੇ ਹੀ ਉਹਨਾਂ ਦੀ।
ਸੇਮ ਬੈੱਡ ਦੇ ਉੱਤੇ ਹੀ ਦੋਵਾਂ ਭਰਾਵਾਂ
ਹਾਂਜੀ, ਸੇਮ ਬੈੱਡ 'ਤੇ, ਉਸੇ ਬੈੱਡ 'ਤੇ।
ਇੱਥੋਂ ਪਤਾ ਲੱਗਦਾ ਕਿ ਕਾਫੀ ਮੋਹ ਹੈਗਾ ਸੀਗਾ ਦੋਵਾਂ।
ਹਾਂਜੀ, ਬਹੁਤ ਮੋਹ ਸੀ ਉਹਨਾਂ ਦੋਨਾਂ ਭਰਾਵਾਂ ਦਾ।
ਕੀ ਕੰਮ ਕੀ ਕਰਦੇ ਹੈਗੇ ਸੀਗੇ?
ਖੇਤੀਬਾੜੀ ਕਰਦੇ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਜੀ?
ਰਜਵੰਤ ਸਿੰਘ ਦੇ ਦੋ ਲੜਕੇ ਤੇ ਭਗਵੰਤ ਸਿੰਘ ਦੇ ਦੋ ਲੜਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਜੀ।
ਇਹਨਾਂ ਦੀ ਕੋਈ ਮੈਡੀਕਲ ਹਿਸਟਰੀ ਵੀ ਹੈਗੀ ਸੀਗੀ ਦੋਵਾਂ ਦੀ?
ਹਾਂਜੀ ਹਾਂਜੀ ਇਹ ਨਹੀਂ, ਭਗਵੰਤ ਸਿੰਘ ਦਾ ਕੋਈ ਮੈਡੀਕਲ ਨਹੀਂ, ਤੇ ਰਜਵੰਤ ਸਿੰਘ ਦੀ ਦੋ ਹਜ਼ਾਰ ਪੰਦਰਾਂ ਚ ਇਹਨਾਂ ਦਾ ਬਾਈਪਾਸ ਸਰਜਰੀ ਹੋਈ ਸੀ ਤੇ ਮੈਡੀਸਿਨ ਉਹਦੀ ਚੱਲ ਰਹੀ ਸੀ।
ਤੇ ਵੱਡਾ ਬ੍ਰਦਰ ਕੌਣ ਸੀਗਾ ਔਰ ਛੋਟਾ ਬ੍ਰਦਰ ਕੌਣ ਸੀ?
ਵੱਡਾ ਬ੍ਰਦਰ ਰਜਵੰਤ, ਸਰਦਾਰ ਰਜਵੰਤ ਸਿੰਘ, ਤੇ ਛੋਟਾ ਬ੍ਰਦਰ ਸਰਦਾਰ ਭਗਵੰਤ ਸਿੰਘ ਸੀ।